ਜਲੰਧਰ ਦਿਹਾਤ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦੇ ਹੋਏ ਇੱਕ ਨੌਜਵਾਨ ਨੂੰ ਤਿੰਨ ਕਿਲੋ ਸੱਤ ਸੌ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ, ਜਿਸ ਦੀ ਪਛਾਣ ਅਬਰਾਹਿਮ ਵਾਸੀ ਮਿਜ਼ੋਰਮ ਵਜੋਂ ਹੋਈ ਹੈ। ਬਰਾਮਦ ਕੀਤੀ ਗਈ ਹੈਰੋਇਨ ਦੀ ਕੀਮਤ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਅਠਾਰਾਂ ਕਰੋੜ ਦੱਸੀ ਜਾ ਰਹੀ ਹੈ। ਐਸਐਸਪੀ ਦਿਹਾਤ ਤੇ ਨਵਜੋਤ ਸਿੰਘ ਮਾਹਲ ਨੇ ਇਸ ਮੌਕੇ ਤੇ ਕਿਹਾ।
ਇਹ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਹੈ, ਉਸ ਦੇ ਵਿੱਚ ਕੱਲ ਜਲੰਧਰ ਰੂਰਲ ਪੁਲਿਸ ਨੂੰ ਕਾਫੀ ਵੱਡੀ ਸਫਲਤਾ ਮਿਲੀ, ਜਦੋਂ ਇੱਕ ਪੁਲਿਸ ਪਾਰਟੀ ਜਿਹੜੀ ਨਕੋਦਰ ਰੋਡ ਤੇ ਜਿਸ ਨੇ ਨਾਕਾਬੰਦੀ ਕੀਤੀ ਹੋਈ ਸੀ, ਜਿਸ ਨੂੰ ਹੈੱਡ ਕਰ ਰਹੇ ਸੀਗੇ C I A incharge Harvinder, sub inspector Surjit, ਨਾਲ ਦੋ ਗਜ਼ਟਿਡ ਅਫਸਰ ਸੀਗੇ ਡੀਐਸਪੀ ਨਕੋਦਰ ਤੇ ਡੀਐਸਪੀ ਹੈੱਡਕੁਆਟਰ।
ਸ਼ੈਂਕੀ ਮਾੜਾ ਕੈਮਰਾ ਪਰੇ ਕਰੀ ਬਸ, ਠੀਕ ਹੈ। ਸ਼ੈਂਕੀ, ਕੈਮਰਾ ਤੇਰਾ ਉਹਦੇ ਕਰੀ ਬਸ।
ਇਹਨਾਂ ਨੇ ਇੱਕ ਬੰਦੇ ਨੂੰ ਰੋਕਿਆ ਤੇ ਉਸ ਦੇ ਪਿੱਠੂ ਬੈਗ ਨੂੰ ਜਦੋਂ ਚੈੱਕ ਕੀਤਾ ਤੇ ਉਸ ਦੇ ਵਿੱਚੋਂ ਤਕਰੀਬਨ ਤਿੰਨ ਕਿਲੋ ਸੱਤਰ ਗ੍ਰਾਮ ਇਹਨਾਂ ਨੂੰ ਹੈਰੋਇਨ ਬਰਾਮਦ ਹੋਈ। ਜੋ ਉਸ ਬੰਦੇ ਦੀ ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹ ਗੱਲ ਸਾਹਮਣੇ ਆਈ ਕਿ ਉਹ ਮਿਜ਼ੋਰਮ ਦਾ ਰਹਿਣ ਵਾਲਾ ਤੇ ਉਸ ਦਾ ਨਾਮ ਇਬਰਾਹਿਮ ਲਾਲ ਰਿੰਗੇਟਾ ਹੈ। ਇਸ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਸਭ ਤੋਂ ਵੱਡੀ ਰਿਕਵਰੀ ਹੋਏਗੀ ਹੁਣ ਤੱਕ ਜਲੰਧਰ ਰੂਰਲ ਪੁਲਿਸ ਦੀ, ਜਿਹੜੀ ਕਿ ਇਹਨੇ ਇਸ ਏਰੀਆ ਦੇ ਵਿੱਚ ਅੱਗੇ ਡਿਸਟ੍ਰੀਬਿਊਟ ਕਰਨੀ ਸੀ, ਜੋ ਇਸ ਨੂੰ ਫੜ ਕੇ ਜਲੰਧਰ ਰੂਰਲ ਪੁਲਿਸ ਨੂੰ ਕਾਫੀ ਵੱਡੀ ਕਾਮਯਾਬੀ ਮਿਲੀ।
ਸਰ, ਇਹ ਕਿੰਨੇ ਕੁ ਟਾਈਮ ਤੋਂ ਕੁਝ ਪਤਾ ਲੱਗਾ ਜੀ ਇਸ ਕੰਮ ਦੇ ਵਿੱਚ ਹੈਗਾ ਇੱਧਰ ਪੰਜਾਬ ਵਾਲੇ ਪਾਸੇ?
ਇਹ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਤੋਂ ਗੱਲ ਸਾਹਮਣੇ ਆਈ ਹੈ, ਇਹ ਮਿਜ਼ੋਰਮ ਤੋਂ ਹੀ ਦਿੱਲੀ ਆਇਆ ਤੇ ਦਿੱਲੀ ਇਹਨੇ ਟਾਈ ਅਪ ਕਰਕੇ ਜਿਹੜੇ ਮੇਨ ਬੰਦੇ ਸੀਗੇ ਉਹਨਾਂ ਨਾਲ ਗੱਲਬਾਤ ਕਰਕੇ ਇੱਥੇ ਪੰਜਾਬ ਦੇ ਵਿੱਚ ਆਇਆ ਸੀਗਾ। ਹੁਣ ਇਹਦੀ ਅਰੈਸਟ ਪਾ ਕੇ ਅਸੀਂ ਇਹਦਾ ਰਿਮਾਂਡ ਲਿਆ। ਹੁਣ ਇਹਦੀ ਪੁੱਛਗਿੱਛ ਡਿਟੇਲ ਦੇ ਵਿੱਚ ਕਰਾਂਗੇ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਏਗੀ ਤੁਹਾਨੂੰ ਸ਼ੇਅਰ ਕਰਾਂਗੇ।
ਫਸਟ ਪਾਈ ਇਹਦੀ ਕਿ ਪਹਿਲਾਂ ਵੀ ਸਪਲਾਈ ਕੀਤੀ ਇਹਨੇ?
ਸਰ ਜਿਹੜੇ
ਹਜੇ ਤੱਕ ਇਹ ਗੱਲ ਪੁੱਛਗਿੱਛ ਦੌਰਾਨ ਪਤਾ ਲੱਗੇਗੀ।
ਸਰ ਜਿਹੜੇ ਇੱਕ ਪਿਛਲੇ ਦਿਨਾਂ 'ਚ ਵੀ ਇੱਕ ਮਿਜ਼ੋਰਮ ਦੇ ਅਹ, ਜਿਹੜਾ ਇੱਕ ਮੇਰੇ ਖਿਆਲ ਵਿਅਕਤੀ ਫੜਿਆ ਸੀ ਤੁਸੀਂ ਨਾ ਜੀ, ਉਹ ਉਹਨਾਂ ਦੇ ਨਾਲ ਕੁਝ ਲਿੰਕ ਹੈਗੇ ਨੇ ਜੀ ਇਹਦਾ?
ਲੇਡੀਜ਼।
ਮਿਜ਼ੋਰਮ ਦੀ ਦੋ ਲੜਕੀਆਂ ਸੀਗੀਆਂ, ਇੱਕ ਅਫਗਾਨ ਨੈਸ਼ਨਲ ਤੇ ਇੱਕ ਅਫਰੀਕਨ ਨੈਸ਼ਨਲ ਸੀ, ਜਿਹੜਾ ਸੀ ਪਿੱਛੇ ਹੀ ਪਰਸੋਂ ਚੌਥ ਦੀ ਗੱਲ ਆ, ਦੋ ਕਿਲੋ ਹੈਰੋਇਨ ਨਾਲ ਰਿਕਵਰੀ ਹੋਈ ਸੀ। ਹਜੇ ਤੱਕ ਇਹ ਗੱਲ ਪੁੱਛਗਿੱਛ ਦਾ ਇਹਨਾਂ ਨੂੰ ਬਹੁਤਾ ਟਾਈਮ ਨਹੀਂ ਮਿਲਿਆ ਸਾਡੀ ਟੀਮ ਨੂੰ, ਕਿਉਂਕਿ ਇਹਨੂੰ ਅਰੈਸਟ ਕਰਕੇ ਤੇ ਇਹਨੂੰ ਪੇਸ਼ ਕੀਤਾ ਗਿਆ, ਇਹਦਾ ਰਿਮਾਂਡ ਮਿਲ ਗਿਆ ਦੋ ਦਿਨ ਦਾ। ਇਹ ਜਿਹੜੀਆਂ ਵੀ ਗੱਲਾਂ ਨੇ ਹੁਣ ਸਾਰੀਆਂ ਉਹਨਾਂ ਨਾਲ ਕੋਈ ਲਿੰਕ ਹੈ ਕਿ ਨਹੀਂ, ਹੁਣ ਇਹਦੀ ਪੁੱਛਗਿੱਛ ਡਿਟੇਲ 'ਚ ਕਰਾਂਗੇ ਤੇ ਫਿਰ ਹੀ ਸਾਹਮਣੇ ਆ ਸਕਣਗੇ।
ਸਰ, ਇਹ ਪਚਾਊ ਨਗੇਟ ਜਿਹੜੀ ਹੈਗੀ ਲੜਕੀ, ਇਹਨੂੰ ਕੀਤਾ ਵੀ ਨਾਲ ਨਾਮਜ਼ਦ ਕਿ ਹੱਲੇ ਸਿਰਫ
ਨਹੀਂ, ਹਜੇ ਇੱਕੋ ਹੀ ਬੰਦਾ ਜਿਹੜਾ ਅਬਰਾਹਮ ਲਾਲ ਰੰਗੇਟਾ, ਇਹਦੇ ਅਗੇਂਸਟ ਪਰਚਾ ਰਜਿਸਟਰ ਕੀਤਾ ਗਿਆ, ਬਟ ਇਹਦੀ ਜਿਹੜੀ ਪੁੱਛਗਿੱਛ ਚ ਆਈ ਆ ਕਿ ਜਿੱਥੋਂ ਇਹ ਲੈ ਕੇ ਆਇਆ ਦਿੱਲੀ ਤੋਂ ਜਿਸ ਲੇਡੀ ਕੋਲੋਂ, ਉਹਨੂੰ ਵੀ ਨੋਮੀਨੇਟ ਕੀਤਾ ਗਿਆ।
ਕੀਤਾ ਗਿਆ ਨਾਲ?
ਹਾਂ, ਬਿਲਕੁਲ ਨੋਮੀਨੇਟ।
ਇਹਨੇ ਜਾਣਾ ਕਿੱਥੇ ਸੀਗਾ, ਕੁਝ ਦੱਸਿਆ ਜੀ ਨੇ ਕਿੱਧਰ ਇਹਨੇ?
ਇਹ ਹੁਣ ਇਹੀ ਗੱਲ ਇਹ ਤੋਂ ਕਲੀਅਰ ਕਰਨ ਵਾਲੀ ਹੈ ਕਿ ਕਿਸ ਬੰਦੇ ਨੂੰ ਇਹਨੇ ਦੇਣੀ ਸੀਗੀ ਇਹਦੀ ਡਿਲੀਵਰੀ, ਤੇ ਜਦੋਂ ਇਸ ਗੱਲ ਦਾ ਪਤਾ ਲੱਗ ਜਾਂਦਾ ਫਿਰ ਉਹਨਾਂ ਦੇ ਵੀ ਵਾਰੰਟ ਲੈ ਕੇ ਉਹਨਾਂ ਨੂੰ ਵੀ ਅਰੈਸਟ ਕੀਤਾ ਜਾਏਗਾ।